دايو تو جي پار ختمه ٿي واري آهي आज तो दो साल पूरे हो गए हैं सरकार को तो क्या तो कहना चाहेंगे आज सोलह मार्च कर अगले दिन लोग सौ सतार चो कम नहीं बहुत बड़ा फतवा दिता पंजाब की सोच न जिम्मेदारी पाई सी फौजन सहु चुक समागम गया आम तौर पर सहु चुक समागम राज स्टेडियम ची सोलह मार्च दो हज़ार बई में सहुन चुक समागम खड़कर बना श्री आजम भगत सिंह ने पिंडा उन्होंने सोच लैके सोच की जी आजादी है नहीं पहुंचाने सूखे गई कमेटी दे अच्छा हिंसा समेत

इसके बाद मैं खड़कर पड़ा जा रहा हूँ कि देश इलेक्शन जा रहे है शायद आज इलेक्शन को लग तो सोते लोगों में पंजाब की जनता में बेनती के लिए सो सब की घरों मानी अपना शहीदों ने अपने जवानियाँ जी देश के नाम आप कई ते तेईस साल की बई बी साल की उन्नीस उन्नीस साल की उम्र चुनासी से चुम के अपन अपना तो काट लिया वोट तो बहुत ज्यादा अजाई ना पायो जब छुट्टी का दिन नहीं समझे, वोट भी जरूर हो। अपनी मर्जी कर डेमोक्रेसी चुने लगा की कैसी तैयारी है आम आदमी पार्टी का कमां ने ना को वोट हम नाम के लिए हम काम की राजनीति करते हैं मोहल्ला क्लीनिक 828 गा रही है 999 नौ सरकारी इंडस्ट्री आ रही है 6500 करोड़ तक 15 नए उद्योग के परिबारे जो बिजली स्ट्राइक आने की तैयारी है के स्कूल ऑफ एनालिसिस बन गए हस्तगत गलियां फ्री मिलने लग गई बिजली का बिल अपने पर सेंट्रल पहली दफा भी ऐसी की थी एक से अत्रापे जर्गा लें टेकिया ਕੁਨਾਂ ਦਿਨਾਂ ਚ ਹੋਰ ਬਹੁਤ ਸਾਰੇ ਸਕੀਮਾਂ ਨੇ ਜਿਸ ਤਰ੍ਹਾਂ ਜਿਵੇਂ ਰਾਸ਼ਨ ਦਾ ਵਹਿਕਾਰ ਕਰਤਾ ਹੈ ਨਾਲ ਨਾਲ ਸਰਕਾਰ ਤੁਹਾਡੇ ਦਰਵਾਜ਼ੇ ਦੇ ਪ੍ਰੋਗਰਾਮ ਤਹਿਤ ਅਫਸਰ ਜਿਹੜੇ ਪਿੰਡਾਂ ਚ ਜਾ ਕੇ ਕੰਮ ਕਰ ਰਹੇ ਨੇ ਅਸੀਆਂ ਚ ਖਾਲਿਆਂ ਚ ਰਜਵਾਹਿਆਂ ਜਿੱਥੇ 35-35 ਸਾਲ ਤੋਂ ਪਾਣੀ ਨਹੀਂ ਆਇਆ ਸੀ ਉਨੂੰ ਪਾਣੀ ਆ ਗਿਆ ਥਰਮਲ ਪਲਾਂਟ ਜਿਹੜਾ ਪ੍ਰਾਈਵੇਟ ਸੀ ਉਹਨੂੰ ਖਰੀਦ ਲਿਆ ਤਾਂ ਕਿ ਇੰਡਸਟਰੀ ਨੂੰ ਬਿਜਲੀ ਜਿਹੜੀ ਹੈ ਉਹ ਸਸਤੀ ਦੇ ਸਕਦੇ ਆ ਸੋ ਕੰਮ ਗਰਾਉਣ ਲੱਗੇ ਤਾਂ ਬਹੁਤ ਟਾਈਮ ਲੱਗ ਜੂ। ਪਰ ਮਹਿਜ ਦੋ ਸਾਲਾਂ। ਸੋ ਸਾਨੂੰ ਮੇਰੇ ਇਹ ਲੋਕ ਕਮਾਦੇ 몰। ਸਰ 13 0 ਵੀ ਜਿੰਨੋ ਬਾਬਾ ਹੈ। ਇਹ ਕੋ ਲੈ ਕੇ ਕੰਮਾਂ ਤੇ ਅਸੀਂ ਕੋਈ ਨਫਰ ਵੀ ਜਿਵੇਂ ਕਰਨ ਵੀ ਜਾ ਜਾਟਪਾ ਦੀ ਰਾਣੀ ਤਨੀ ਕਰਦੇ। ਅਸੀਂ ਕੰਮਾਂ ਦੇ ਨਾਂ ਤੇ ਦਿੱਲੀ ਦੇ ਵਿੱਚ ਲਈ ਹੈ। ਇੱਥੇ ਵੀ ਹੈ। ਜਿੱਥੇ ਵੀ ਅਸੀਂ ਜਾਂਦੇ ਅਸੀਂ ਇਹ ਕਹਿੰਦੇ ਆ ਕਿ ਜੇ ਕੋਈ ਹੋਰ ਸਕੂਲ ਦੀ ਗੱਲ ਕਰਦਾ ਤਾਂ ਦੱਸ ਦਿਓ ਜੇ ਕੋਈ ਹੋਰ ਬੰਦਾ ਹਸਪਤਾਲ ਦੀ ਗੱਲ ਕਰਦਾ ਤਾਂ ਦੱਸ ਦਿਓ ਉਹਨਾਂ ਦਾ ਸਿਰਫ ਨਫਰਿਆ ਨਹੀਂ ਸੋ 13 0 ਦਾ ਜਿਹੜਾ ਨਾਰਾ ਬੜਕਰਾਰਾ ਪੰਜਾਬ ਨੂੰ ਆਈਂ ਉਸ ਪਰ ਕੀ ਲੱਗ ਰਿਹਾ ਹੈ ਫੇਅਰ ਇਲੈਕਸ਼ਨ ਹੋਗੀ ਫੇਅਰ ਇਲੈਕਸ਼ਨ ਕੰਮ ਕਰੂਗਾ ਫੇਅਰ ਇਲੈਕਸ਼ਨ ਹੋਗੀ ਚਾ ਲੱਗਦਾ ਹੈ ਇਸ ਵਕਤ ਨਹੀਂ ਦੇਖੋ ਇਲੈਕਸ਼ਨ ਕਮਿਸ਼ਨ ਕੋਲ ਸ਼ਕਤੀਆਂ ਨੇ ਪੰਜਾਬ ਦੇ ਵਿੱਚ ਕੋਈ ਇਦਾਂ ਦਾ ਪੰਜਾਬ ਤੋਂ ਅੰਚ ਕੜਪੜੀ ਵੱਡੇ ਵੱਡੇ ਕੜੇ ਇਹ ਹਿੰਸਕ ਜਿਹਾ ਕੋਈ ਇਦਾਂ ਹੋਈ ਨਹੀਂ ਕਿਉਂਕਿ ਸਾਡਾ ਸੋਸ਼ਲ ਪਾਈਚਾਰਾ ਬਹੁਤ ਵਧੀਆ ਹੈ ਸੋ ਮੈਂ ਫੇਰ ਇੱਕ ਵਾਰੀ ਬੇਨਤੀ ਕਰਦਾ ਕਿ ਸ਼ਾਂਤੀਪੂਰਵਕ ਇਸ ਰਕਾਰ ਮੂਰੇ ਜਾ ਕੇ ਕੋਈ ਜਜ਼ਬਾਤੀਓ ਕੇ ਦਲਕਾਰਾ ਮਾਰਨਾ ਜਾਂ ਕਰੋ ਇਹ ਚਿੱਤਨ ਦਾ ਪਲਾਨ ਨਹੀਂ ਕਰਨਾ ਚਾਹੀਦਾ ਜੀ ਜਿਹਨੂੰ ਮਨ ਕਰਦਾ ਹੈ ਲੈਗੈਂਟਵਾ ਮਹਰੀਕ ਵੀ ਚੱਲ ਜਾਏ ਪਰ ਜੀ ਨਹੀਂ ਮਨ ਕਰਦਾ ਸਰ ਮਨੋ ਸੈਟੀਸਫੈਕਸ਼ਨ ਖੰਦੀ ਹੈ ਤੁਸੀਂ ਬਹੁਤ ਸਾਲ ਤੋਂ ਕੰਮ ਕਰ ਇਸ ਤਰ੍ਹਾਂ ਕਿ ਮਨੋ ਸੈਟੀਸਫਾਈ ਹੋ ਚੀ ਹੈ ਇਹ ਹੀ ਅੱਜ ਪ੍ਰਮਾਤਮਾ ਕੀ ਅਰਦਾਸ ਕੀਤੀ ਹੈ ਕਿ ਜੋ ਇੰਡੀਵਿਡਿਵਲੀ ਜ਼ਿੰਮੇਵਾਰੀ ਦਿੱਤੀ ਹੈ ਉਹ ਜੋ ਦੋ ਸਾਲ ਦਾ ਬੰਦਾ ਬਖਸ਼ੇ ਐਸੇ ਤਰ੍ਹਾਂ ਪ੍ਰਮਾਤਮਾ ਸਿਰ ਕਰ ਠੀਕ ਹੈ ਸਰ ਥੈਂਕ ਯੂ ਬਿਲਕੁਲ